Okay sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਮਿੰਟ ਮੈਂ ਕਰਾਉਣੀ ਆ।
ਸਾਡੇ ਕੋਲ ਇੱਕ ਪੇਸ਼ੈਂਟ ਬੱਚਾ ਚੱਲ ਰਿਹਾ ਸੀ ਹਰਸਿਮਰਤਪਾਲ ਸਿੰਘ ਚੋਲਾ ਸਾਹਿਬ ਤੋਂ, ਜਿਹਨੂੰ ਕਿ ਦਰਗਾਹਪੁਰ ਤੋਂ, ਜਿਹਦੇ ਕਿ ਸਿਰ ਦੇ ਵਿੱਚ ਇੱਕ ਰਸੌਲੀ ਸੀ ਇੱਕ ਪੁਆਇੰਟ ਅੱਠ ਸੈਂਟੀਮੀਟਰ ਦੀ, ਜੋ ਕਿ ਅੱਜ ਪਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਹੋ ਚੁੱਕੀ ਆ।
ਦਰਗਾਹਪੁਰ ਤੋਂ।
ਤੇ ਅੱਜ ਪੇਸ਼ੈਂਟ ਬਹੁਤ ਖੁਸ਼ ਆ, ਬਹੁਤ ਖੁਸ਼ੀ ਨਾਲ ਦੱਸ ਰਹੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਬਿਲਕੁਲ ਠੀਕ ਹੋ ਚੁੱਕਿਆ। ਤੇ ਆਜੋ ਹੁਣ ਤੁਹਾਨੂੰ ਉਸ ਬੱਚੇ ਨਾਲ ਮਿਲਾਉਂਦੇ ਆ।
ਹਲੇ।
ਬੱਚੇ ਨੂੰ ਤੇ ਇਹ ਨਹੀਂ, ਇਹ ਬੱਚੇ ਦੇ ਮਾਤਾ ਜੀ ਨੇ ਤੇ ਇਹ ਆ ਬੱਚਾ ਹਰਸਿਮਰਨਪਾਲ ਆ।
ਸ਼ਬਦ ਨਹੀਂ।
ਤੇ ਦੱਸੋ ਜੀ, ਕਿਵੇਂ ਹੁਣ ਤੁਸੀਂ ਮਹਿਸੂਸ ਕਰਦੇ ਪਏ ਹੋ ਤੇ ਕਿਵੇਂ ਹੋ?
ਵਧੀਆ ਸਰ, ਵਧੀਆ, ਬਿਲਕੁਲ ਵਧੀਆ, ਠੀਕ।
ਤੁਸੀਂ ਬੱਚੇ ਦੇ ਮਾਤਾ ਜੀ ਕੁਝ ਬੋਲ ਕੇ ਦੱਸਣਾ ਚਾਹੁੰਦੇ ਹੋ?
ਵੀਰੇ, ਮੈਨੂੰ ਤੇ ਇਹੀ ਬੜੀ ਖੁਸ਼ੀ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ, ਮੈਂ ਤੁਹਾਨੂੰ ਦੱਸਾਂ ਕਿਤੋਂ।
ਜੀ।
ਤਿੰਨ ਸਾਲ ਹੋ ਚੱਲੇ ਮੈਨੂੰ ਇਦਾਂ ਹੀ ਲਈ ਫਿਰਦੀ ਨੂੰ, ਤੇ ਮੈਂ ਤੇ ਰੱਬ ਹੀ ਮੰਨਦੀ ਤੁਹਾਨੂੰ, ਮੈਂ ਨਹੀਂ, ਮੇਰੇ ਪਾਸ ਤੇ ਰੱਬ ਬਣ ਕੇ ਆਏ ਆ।
ਜੀ।
ਹਾਂਜੀ, ਇਹ ਆ ਵੀ ਬੜੀ ਖੁਸ਼ੀ ਮੈਨੂੰ, ਮੇਰੇ ਵਾਸਤੇ ਤੇ ਰੱਬ ਹੀ ਆਏ ਜੇ ਤੁਸੀਂ ਬਣ ਕੇ।
ਜੀ।
ਹਾਂਜੀ, ਮੈਨੂੰ ਕੋਈ ਕਹਿੰਦਾ ਪੀਜੀਆਈ ਲੈ ਜਾ, ਮੈਨੂੰ ਡਰਾਉਂਦੇ ਲੋਕ, ਮੈਂ ਕਿਸੇ ਨੂੰ ਦੱਸਦੀ ਨਹੀਂ, ਡਰਦੀ।
ਜੀ। ਜੀ।
ਤੇ ਵਿੱਚ ਵਿੱਚ ਮੈਂ ਦੁੱਖ ਜਰੀ ਜਾਂਦੀ ਸੀ, ਮੇਰੇ ਤੋਂ ਦੁੱਖ ਨਹੀਂ ਪੁੱਤ ਦਾ ਜਰਿਆ ਜਾਂਦਾ।
ਜੀ।
ਹਾਂਜੀ, ਇਹੀ ਆ ਵੀ ਮੈਨੂੰ।
ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਦਾ ਬੱਚਾ ਜਿਹੜਾ ਕਿ ਬਿਲਕੁਲ ਠੀਕ ਹੋ ਚੁੱਕਾ ਆ, ਸਿਰ ਦੇ ਵਿੱਚ ਕੋਈ ਰਸੌਲੀ ਨਹੀਂ, ਕੁਛ ਨਹੀਂ ਰਹਿ ਚੁੱਕਾ। ਤੇ ਹਰਸਿਮਰਨ ਵੀ ਅੱਜ ਠੀਕ ਆ। ਹਰਸਿਮਰਨ, ਇੱਧਰ ਥੋੜ੍ਹਾ ਜਿਹਾ ਹੱਸ ਕੇ ਦਿਖਾ ਦੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।